ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜੀ, ਉਹਨਾਂ ਦਾ ਲਿਸਟ 'ਚ ਨਾਮ ਹੈ ਵੀ ਉਹ ਅੰਮ੍ਰਿਤਸਰ ਦੀ ਧਰਤੀ ਤੇ ਝੰਡਾ ਲਹਿਰਾ ਰਹੇ ਨੇ। ਇਹ ਬਹੁਤ ਮੰਦਭਾਗੀ ਗੱਲ ਹੈ।
ਸਾਡੇ ਦੇਸ਼ ਲਈ ਵੀ ਆ, ਸਾਡੇ ਪੰਜਾਬ ਦੀ ਜਿਹੜੀ ਬਦਲਾਅ ਵਾਲੀ ਗੱਲ ਤੀ ਵੀ ਅਸੀਂ ਬੜਾ ਵੱਡਾ ਬਦਲਾਅ ਲਿਆਵਾਂਗੇ, ਅਸੀਂ ਸਾਫ਼ ਸੁਥਰੀ ਰਾਜਨੀਤੀ ਕਰਾਂ, ਉਹਦਾ ਵੀ ਇੱਕ ਜਨਾਜ਼ਾ ਨਿੱਕਲ ਗਿਆ ਇਸ ਗੱਲ ਨਾਲ।
ਦੇਖੋ ਜੀ, ਬਹੁਤ ਹੀ ਗਲਤ ਗੱਲ ਆ, ਬਹੁਤ ਹੀ ਇਹ ਸ਼ਰਮਨਾਕ ਆ। ਜਿਹੜੇ ਮੈਨੂੰ ਲੱਗਦਾ ਨਾ ਅਮਨ ਅਰੋੜਾ ਜੀ ਨੇ ਜਿਹੜੇ, ਉਹਨਾਂ ਨੂੰ ਖੁਦ ਹੀ ਨੈਤਿਕਤਾ ਦੀਆਂ ਇਹ ਗੱਲਾਂ ਕਰਦੇ ਆ, ਉਹਨਾਂ ਨੂੰ ਖੁਦ ਹੀ ਇਸ ਤੋਂ ਲਾਂਭੇ ਹੋ ਜਾਣਾ ਚਾਹੀਦਾ ਸੀ। ਉਹਨਾਂ ਨੂੰ ਆਪਣਾ ਜਿਹੜਾ ਅਸਤੀਫਾ ਉਹ ਮੁੱਖ ਮੰਤਰੀ ਸਾਹਿਬ ਤੇ ਸਪੀਕਰ ਸਾਹਿਬ ਨੂੰ ਦੇ ਦੇਣਾ ਚਾਹੀਦਾ ਸੀ।
ਦੇਖੋ, ਜਿੰਨਾ ਚਿਰ ਸਾਡੇ ਸੰਵਿਧਾਨ ਨੇ, ਸਾਡੀਆਂ ਕੋਰਟਾਂ ਨੇ ਇਹ ਇਹਨਾਂ ਨੂੰ ਦੋਸ਼ੀ ਕਰਾਰ ਨਹੀਂ ਦਿੱਤਾ ਸੀਗਾ, ਇਹ ਆਪਦੇ ਇਹ ਇਸ ਤਰ੍ਹਾਂ ਦੇ ਕਾਰ ਵਿਹਾਰ ਕਰਦੇ ਸੀ, ਸਾਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਅੱਜ ਉਹ ਸੰਵਿਧਾਨ ਨੇ ਉਹਨੂੰ ਦੋਸ਼ੀ ਕਰਾਰ ਦਿੱਤਾ। ਇਸ ਆਮ ਆਦਮੀ ਪਾਰਟੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਹੈ ਵੀ ਅਮਨ ਅਰੋੜਾ ਤੋਂ ਇਹ ਚੀਜ਼ ਨਹੀਂ ਕਰਵਾਉਣੀ ਚਾਹੀਦੀ, ਖਾਸ ਕਰਕੇ ਗੁਰੂਆਂ ਦੀ ਧਰਤੀ ਤੇ।
ਝੰਡਾ ਤਾਂ ਜੇ ਅੰਮ੍ਰਿਤਸਰ ਨਹੀਂ, ਸੰਗਰੂਰ ਵੀ ਨਹੀਂ ਲਹਿਰਾਉਣਾ ਬਣਦਾ ਇੱਕ ਕ੍ਰਿਮੀਨਲ ਬੰਦੇ ਦਾ। ਜਦੋਂ ਫਾਰਮ ਭਰਦੇ ਉਹ ਤੇ ਸਜ਼ਾ ਜਾਬਤਾ ਚੋਣ ਨਹੀਂ ਸਕਦਾ, ਇੱਕ ਮੰਤਰੀ ਕਿਵੇਂ ਰਹਿ ਸਕਦਾ?
ਸਾਡੇ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਇਹ ਲੋਕ 26 ਜਨਵਰੀ ਦੇ ਝੰਡੇ ਲਹਿਰਾਉਣਗੇ ਤਾਂ ਇੱਥੇ ਕਾਨੂੰਨ ਤਾਂ ਫਿਰ ਕੋਈ ਰਿਹਾ ਨਾ।
ਬਿਲਕੁਲ ਜੀ, ਮੈਂ ਕਹਿੰਦਾ ਬਦਲਾਅ ਦੀ ਗੱਲ ਇਹ ਦੂਸਰੇ ਤਰੀਕੇ ਨਾਲ ਸਮਝ ਗਏ। ਇਹਨਾਂ ਨੇ ਲੋਕਾਂ ਨੂੰ ਨਾਅਰਾ ਦਿੱਤਾ ਬਦਲਾਅ, ਬਦਲਾਅ ਦਾ ਮਤਲਬ ਆਪਣੀ ਗੱਲ ਕਹਿਣੀ ਤੇ ਉਹ ਤੋਂ ਬਦਲ ਜਾਣਾ।